ਯੋਗ ਸ਼੍ਰੀ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ 'ਚ ਕੁਝ ਚੋਰੀਆਂ ਹੋਈਆਂ ਸੀ, ਉਸ ਦੇ ਸੰਬੰਧ ਦੇ ਵਿੱਚ ਏਐਸਆਈ ਹਰਜਿੰਦਰ ਸਿੰਘ ਵੱਲੋਂ ਅ, ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ ਅ, ਗੁਰਦਿੱਤ ਸਿੰਘ ਉਰਫ ਗੁਰੀ ਪੁੱਤਰ ਭੋਲਾ ਸਿੰਘ ਬਾਫ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਉਸ ਤੋਂ ਇੱਕ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਕੀ- ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਬਾਨਵੇਂ ਮਿਤੀ ਸਤਾਈ ਪੰਜ ਪੱਚੀ ਦੀ ਧਾਰਾ ਤਿੰਨ ਸੌ ਦੋ ਦੋ ਬੀਐਨਐਸ ਥਾਣਾ ਸਿਟੀ ਕੀ ਮੁਕਤਸਰ ਸਾਹਿਬ ਰਜਿਸਟਰ ਕਰਵਾਇਆ ਗਿਆ ਅਤੇ ਫਿਰ ਉਸ ਤੋਂ ਗੁਰਦਿੱਤ ਸਿੰਘ ਤੋਂ ਜਦੋਂ ਉਸ ਦਾ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਕੁੱਲ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਗਏ। ਫਿਰ ਇਸ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਰਾਹੁਲ ਨਾਂ ਦਾ ਲੜਕਾ ਹੈ, ਰਾਹੁਲ ਉਰਫ ਰਵੀ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਇਸ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਵੀ ਕੁੱਲ ਨੌਂ ਮੋਟਰਸਾਈਕਲ ਬਰਾਮਦ ਕਰਾਏ ਗਏ। ਇਸ ਤਰੀਕੇ ਨਾਲ ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ ਪੰਦਰਾਂ ਮੋਟਰਸਾਈਕਲ, ਪੰਦਰਾਂ ਵਹੀਕਲ ਅਸੀਂ ਬਰਮਾ- ਬਰਾਮਦ ਕਰਵਾਏ ਹੈ, ਜੋ ਉਹਨਾਂ ਦੇ ਮਾਲਕਾਂ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕਰਨ ਉਪਰੰਤ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਜਾਣਗੇ। ਯੋਗ ਸ਼੍ਰੀ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ 'ਚ ਕੁਝ ਚੋਰੀਆਂ ਹੋਈਆਂ ਸੀ, ਉਸ ਦੇ ਸੰਬੰਧ ਦੇ ਵਿੱਚ ਏਐਸਆਈ ਹਰਜਿੰਦਰ ਸਿੰਘ ਵੱਲੋਂ ਅ, ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ ਅ, ਗੁਰਦਿੱਤ ਸਿੰਘ ਉਰਫ ਗੁਰੀ ਪੁੱਤਰ ਭੋਲਾ ਸਿੰਘ ਬਾਫ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਉਸ ਤੋਂ ਇੱਕ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਕੀ- ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਬਾਨਵੇਂ ਮਿਤੀ ਸਤਾਈ ਪੰਜ ਪੱਚੀ ਦੀ ਧਾਰਾ ਤਿੰਨ ਸੌ ਦੋ ਦੋ ਬੀਐਨਐਸ ਥਾਣਾ ਸਿਟੀ ਕੀ ਮੁਕਤਸਰ ਸਾਹਿਬ ਰਜਿਸਟਰ ਕਰਵਾਇਆ ਗਿਆ ਅਤੇ ਫਿਰ ਉਸ ਤੋਂ ਗੁਰਦਿੱਤ ਸਿੰਘ ਤੋਂ ਜਦੋਂ ਉਸ ਦਾ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਕੁੱਲ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਗਏ। ਫਿਰ ਇਸ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਰਾਹੁਲ ਨਾਂ ਦਾ ਲੜਕਾ ਹੈ, ਰਾਹੁਲ ਉਰਫ ਰਵੀ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਇਸ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਵੀ ਕੁੱਲ ਨੌਂ ਮੋਟਰਸਾਈਕਲ ਬਰਾਮਦ ਕਰਾਏ ਗਏ। ਇਸ ਤਰੀਕੇ ਨਾਲ ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ ਪੰਦਰਾਂ ਮੋਟਰਸਾਈਕਲ, ਪੰਦਰਾਂ ਵਹੀਕਲ ਅਸੀਂ ਬਰਮਾ- ਬਰਾਮਦ ਕਰਵਾਏ ਹੈ, ਜੋ ਉਹਨਾਂ ਦੇ ਮਾਲਕਾਂ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕਰਨ ਉਪਰੰਤ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਜਾਣਗੇ। ਯੋਗ ਸ਼੍ਰੀ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ 'ਚ ਕੁਝ ਚੋਰੀਆਂ ਹੋਈਆਂ ਸੀ, ਉਸ ਦੇ ਸੰਬੰਧ ਦੇ ਵਿੱਚ ਏਐਸਆਈ ਹਰਜਿੰਦਰ ਸਿੰਘ ਵੱਲੋਂ ਅ, ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ ਅ, ਗੁਰਦਿੱਤ ਸਿੰਘ ਉਰਫ ਗੁਰੀ ਪੁੱਤਰ ਭੋਲਾ ਸਿੰਘ ਬਾਫ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਉਸ ਤੋਂ ਇੱਕ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਕੀ- ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਬਾਨਵੇਂ ਮਿਤੀ ਸਤਾਈ ਪੰਜ ਪੱਚੀ ਦੀ ਧਾਰਾ ਤਿੰਨ ਸੌ ਦੋ ਦੋ ਬੀਐਨਐਸ ਥਾਣਾ ਸਿਟੀ ਕੀ ਮੁਕਤਸਰ ਸਾਹਿਬ ਰਜਿਸਟਰ ਕਰਵਾਇਆ ਗਿਆ ਅਤੇ ਫਿਰ ਉਸ ਤੋਂ ਗੁਰਦਿੱਤ ਸਿੰਘ ਤੋਂ ਜਦੋਂ ਉਸ ਦਾ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਕੁੱਲ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਗਏ। ਫਿਰ ਇਸ ਦੇ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਰਾਹੁਲ ਨਾਂ ਦਾ ਲੜਕਾ ਹੈ, ਰਾਹੁਲ ਉਰਫ ਰਵੀ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਇਸ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਇਸ ਪਾਸੋਂ ਵੀ ਕੁੱਲ ਨੌਂ ਮੋਟਰਸਾਈਕਲ ਬਰਾਮਦ ਕਰਾਏ ਗਏ। ਇਸ ਤਰੀਕੇ ਨਾਲ ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ ਪੰਦਰਾਂ ਮੋਟਰਸਾਈਕਲ, ਪੰਦਰਾਂ ਵਹੀਕਲ ਅਸੀਂ ਬਰਮਾ- ਬਰਾਮਦ ਕਰਵਾਏ ਹੈ, ਜੋ ਉਹਨਾਂ ਦੇ ਮਾਲਕਾਂ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕਰਨ ਉਪਰੰਤ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤੇ ਜਾਣਗੇ।